America ਦੇ ਵਿੱਚ ਪੰਜਾਬੀ ਸ਼ਖਸ ਦੀ ਮੌਤ ਹੋ ਗਈ ਹੈ। ਸੜਕ ਹਾਦਸੇ ਦੇ ਵਿੱਚ 43 ਸਾਲਾ ਪ੍ਰੀਤਮ ਸਿੰਘ ਦੀ ਜਾਨ ਚਲੀ ਗਈ ਹੈ। ਮਾਛੀਵਾੜਾ ਦੇ ਪਿੰਡ ਹੰਬੋਵਾਲ ਦਾ ਰਹਿਣ ਵਾਲਾ ਸੀਗਾ ਇਹ ਸ਼ਖਸ। ਕਾਰ ਦੇ ਵਿੱਚ ਸਵਾਰ ਹੋ ਕੇ ਦਰਅਸਲ ਪ੍ਰੀਤਮ ਜਾ ਰਿਹਾ ਸੀਗਾ ਤੇ ਟਰਾਲੇ ਦੇ ਨਾਲ ਹੋਈ ਕਾਰ ਦੀ ਭਿਆਨਕ ਟੱਕਰ, ਜਿਸ ਦੌਰਾਨ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਇੱਕ ਭਰਾ ਅਤੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਤਾਂ ਅਮਰੀਕਾ ਦੇ ਵਿੱਚ ਪੰਜਾਬੀ ਸ਼ਖਸ ਦੀ ਜਾਨ ਗਈ ਹੈ। ਸੜਕ ਹਾਦਸੇ ਦੇ ਵਿੱਚ 43 ਸਾਲਾ ਪ੍ਰੀਤਮ ਸਿੰਘ ਦੀ ਮੌਤ ਹੋ ਗਈ, ਜੋ ਕਿ ਮਾਛੀਵਾੜਾ ਦੇ ਪਿੰਡ ਹੰਬੋਵਾਲ ਦਾ ਰਹਿਣ ਵਾਲਾ ਸੀ। ਹੁਣ ਤੱਕ ਦੀ ਜਾਣਕਾਰੀ ਸਾਹਮਣੇ ਹੈ ਕਿ ਪ੍ਰੀਤਮ ਸਿੰਘ ਜਦੋਂ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਟਰਾਲੇ ਦੇ ਨਾਲ ਕਾਰ ਦੀ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਪ੍ਰੀਤਮ ਸਿੰਘ ਦੀ ਜਾਨ ਚਲੀ ਗਈ।
ਗੱਲ ਕੀ, ਇਹ ਨੌਜਵਾਨ ਮੁੰਡਾ ਬੜਾ ਸੂਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ, ਹਲੇ ਥੋੜੀ ਉਮਰ ਆ ਉਹਨਾਂ ਦੀ। ਰੋਜੀ ਰੋਟੀ ਲਈ ਬਾਹਰ ਗਏ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ, ਤੇ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਥੇ ਮੌਤ ਹੋ ਗਈ ਆ। ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਵਾਲੇ ਬਿਲਕੁਲ ਇਹਨਾਂ ਦੀ ਕੋਈ ਸਹਾਇਤਾ ਤੇ ਦਿੱਤੀ ਜਾਵੇ ਕੋਈ ਇਹਨਾਂ ਦੀ।
ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ, ਕਮਾਈ ਦਾ ਸਾਧਨ ਸੀਗਾ ਘਰ ਦਾ, ਤੇ ਉਹ ਮੁੰਡੇ ਦੀ ਵੀ ਅੱਜ ਡੈਥ ਹੋ ਗਈ। ਕਿੱਥੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ, ਕਿੱਥੇ ਅੱਜ ਲਾਸ਼ ਹੋਣੀ।